ਗੁਰੂ ਤੋਂ ਵੱਡਾ, ਠੀਕ ਹੈ, ਬਾਣੀ ਹਰ ਕੋਈ ਪੜ੍ਹ ਸਕਦਾ ਏ, ਸੱਚ ਦੇ ਮਾਰਗ ਤੇ ਹਰ ਕੋਈ ਚੱਲ ਸਕਦਾ ਏ। ਹਰੇਕ ਸਿੱਖ ਨੂੰ ਗੁਰੂ ਨੇ ਪ੍ਰਚਾਰਕ ਬਣਾਇਆ ਏ। ਹਰੇਕ ਸਿੱਖ ਨੂੰ ਜਿਹੜਾ ਏ ਇਹ ਹੁਕਮ ਆ ਕਿ ਤੇਰਾ ਘਰ ਧਰਮਸ਼ਾਲ ਵਰਗਾ ਬਣ ਜਾਵੇ, ਤੇਰੇ ਘਰ ਦੇ ਵਿੱਚ ਗੁਰੂ ਨਾਨਕ ਦੀ ਬਾਣੀ ਹੋਵੇ। ਪਰ ਮਾਫ ਕਰਨਾ, ਇੱਥੇ ਬਾਪੂ ਚੜ੍ਹਾਈ ਕਰਦਾ ਏ ਤੇ ਘਰ ਦੇ ਵਿੱਚ ਪਈਆਂ ਹੋਈਆਂ ਪੋਥੀਆਂ ਜਿਹੜੀਆਂ ਨੇ ਗੁਰਬਾਣੀ ਦੀਆਂ, ਕੋਈ ਇਤਿਹਾਸ ਦੀਆਂ ਕਿਤਾਬਾਂ, ਉਹ ਗੁਰਦੁਆਰਾ ਸਾਹਿਬ ਲੈ ਕੇ ਆ ਜਾਂਦੇ ਨੇ ਤੇ ਕਹਿ ਦਿੰਦੇ ਕਿ ਆਹ ਨਾ ਹੁਣ ਸਾਂਭ ਲਓ। ਤੇ ਗ੍ਰੰਥੀ ਸਿੰਘ ਪੁੱਛਦਾ, ਕਿਉਂ, ਪੜ੍ਹਨਾ ਨਹੀਂ ਆ? ਕਹਿੰਦੇ, ਨਹੀਂ, ਬਾਪੂ ਹੀ ਪੜ੍ਹਦਾ ਹੁੰਦਾ ਸੀ, ਉਹ ਚੜ੍ਹਾਈ ਕਰ ਗਿਆ, ਹੁਣ ਕੌਣ ਪੜ੍ਹੂਗਾ, ਹੁਣ ਕੌਣ ਬਾਣੀ ਪੜ੍ਹੂਗਾ? ਇੰਨਾ ਨਹੀਂ, ਬਾਪੂ ਦੀ ਜ਼ਮੀਨ ਜਾਇਦਾਦ ਨਹੀਂ ਗੁਰੂ ਘਰ ਲੈ ਕੇ ਆਏ ਵੀ ਜਿਹੜੀ ਬਾਪੂ ਨੇ ਵਸੀਅਤ ਕੀਤੀ ਹੈ ਉਹਨੂੰ ਸਾਂਭ ਕੇ ਰੱਖ ਲਿਆ। ਉਹਦੇ ਲਈ ਪਟਵਾਰੀਆਂ ਕੋਲ, ਤਹਿਸੀਲਦਾਰਾਂ ਕੋਲ ਪਹੁੰਚੇ ਨੇ ਕਿ ਅਸੀਂ ਜਿਹੜਾ ਇਹ ਜਾਇਦਾਦ ਬਾਪੂ ਦੀ ਆਪਣੇ ਨਾਂ ਲਵਾਉਣੀ ਆ। ਤੇ ਜਿਹੜੀ ਬਾਪੂ ਨੇ ਗੁਰਬਾਣੀ ਨੂੰ ਸਿੰਜਿਆ ਹੋਇਆ ਆਪਣੇ ਹਿਰਦੇ ਦੇ ਵਿੱਚ, ਬਾਣੀ ਦੀ ਪੋਥੀ ਰੱਖੀ ਹੈ, ਇਹ ਸਭ ਤੋਂ ਵੱਡੀ ਜਾਇਦਾਦ ਆ। ਕਹਿੰਦੇ ਇਹ ਗੁਰੂ ਘਰ ਦੇ ਆਉਣੀ ਹੈ। ਪਰ ਜਿਹੜੀ ਕਿੱਲਿਆਂ ਵਾਲੀ ਜ਼ਮੀਨ ਜਾਇਦਾਦ ਆ ਨਾ, ਉਹ ਕਹਿੰਦੇ ਅਸੀਂ ਭਰਾਵਾਂ ਦੇ ਵਿੱਚ ਵੰਡਣੀ ਆ। ਤੇ ਉਹ ਭਰਾ ਭਰਾ ਦੇ ਨਾਲ ਇੱਥੋਂ ਤੱਕ ਵੀ ਈਰਖਾ ਕਰ ਜਾਂਦਾ ਏ ਕਿ ਮੈਂ ਵੱਧ ਲੈ ਲਵਾਂ, ਮੈਂ ਬਾਪੂ ਦੀ ਸੇਵਾ ਕਰਦਾ ਰਿਹਾ ਵਾਂ ਤੇ ਮੈਂ ਬਾਪੂ ਦੇ ਜ਼ਿਆਦਾ ਨੇੜੇ ਸੀ, ਤੂੰ ਤਾਂ ਬਾਪੂ ਨੂੰ ਕਿਤੇ ਲੈ ਕੇ ਵੀ ਨਹੀਂ ਜਾਂਦਾ, ਮੈਂ ਉਹਨੂੰ ਕੱਪੜੇ ਦਵਾ ਛੱਡੇ, ਕਈ ਕੁਝ ਕਰ ਛੱਡਿਆ। ਮਾਫ ਕਰਨਾ, ਅੱਜ ਵੀ ਸਾਡੇ ਘਰਾਂ ਦੇ ਵਿੱਚ ਗੱਲ ਚੱਲਦੀ ਹੈ ਤੇ ਸਿਆਣੇ ਆਪਣੇ ਵਡੇਰਿਆਂ ਨੂੰ ਸੁਨੇਹਾ ਜਿਹੜਾ ਸਲਾਹ ਦਿੰਦੇ ਨੇ, ਕੋਈ ਦੋਵੇਂ ਜੀਆਂ ਦੇ ਵਿੱਚੋਂ ਇੱਕ ਜਣਾ ਚੜ੍ਹਾਈ ਕਰ ਜਾਵੇ, ਮਗਰ ਧੀਆਂ ਪੁੱਤ ਹੋਣ ਤੇ ਸਲਾਹ ਨਾਲ ਹੀ ਰਿਸ਼ਤੇਦਾਰ ਦੇ ਜਾਂਦੇ ਨੇ ਕਿ ਸਾਰੀ ਜਾਇਦਾਦ ਜਿਉਂਦਿਆਂ ਜੀ ਨਾ ਇਹਨਾਂ ਦੇ ਨਾਂ ਲਾ ਦੀਂ, ਜੇ ਤੂੰ ਸਾਰੀ ਲਾ ਗਿਆ ਤੇ ਇਹਨਾਂ ਤੈਨੂੰ ਪੁੱਛਣਾ ਨਹੀਂ, ਫਿਰ ਤੇਰਾ ਮੰਜਾ ਜਿਹੜਾ ਹੋ ਸਕਦਾ ਬਾਹਰ ਦਰਵਾਜ਼ੇ ਲਾਗੇ ਹੀ ਹੋਵੇ। ਤੇ ਜੇ ਤੇਰੇ ਕੋਲ ਕੋਈ ਆਪਣੇ ਨਾਂ ਤੂੰ 2-3 ਕਿੱਲੇ ਲਵਾ ਛੱਡੇ ਤਾਂ ਫਿਰ ਤੇਰਾ ਸਾਰੇ ਹੀ ਸਤਿਕਾਰ ਕਰਨਗੇ ਕਿ ਬਾਪੂ ਦੇ ਕੋਲ ਅਜੇ ਪੈਲੀ ਹੈਗੀ ਆ। ਇੱਥੋਂ ਤੱਕ ਦੇ ਮਸਲੇ ਆ। ਪਰ ਧਿਆਨ ਦੇ ਵਿੱਚ ਰੱਖਿਓ, ਗੁਰੂ ਨਾਨਕ ਦੀ ਬਾਣੀ ਜਿਹੜੀ ਹੈ ਉਹ ਸਾਡੇ ਲਈ ਸਭ ਤੋਂ ਵੱਡੀ ਜਾਇਦਾਦ ਹੈ। ਹੁਣ ਬਾਬਾ ਮੱਖਣ ਸ਼ਾਹ ਲੁਬਾਣਾ ਆਪਣੇ ਬਜ਼ੁਰਗਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਾ ਏ ਤੇ ਗੁਰੂ ਦੇ ਦਰਸ਼ਨ ਕਰਨ ਦੇ ਲਈ ਬਾਬੇ ਬਕਾਲਾ ਸਾਹਿਬ ਦੀ ਧਰਤੀ ਤੇ ਆਉਂਦਾ ਏ ਤੇ ਕੀ ਦੇਖਦਾ ਏ, ਇੱਥੇ ਤਾਂ ਕਈ ਗੁਰੂ ਬਣ ਕੇ ਬੈਠੇ। ਤੇ ਬਾਬਾ ਮੱਖਣ ਸ਼ਾਹ ਉਹ ਤੀਖਣ ਬੁੱਧੀ ਵਾਲਾ ਗੁਰੂ ਦਾ ਸਿੱਖ ਸੀ। ਉਹਨਾਂ ਨੇ ਗੁਰੂ ਦੀ ਜੋਤ ਨੂੰ ਪ੍ਰਗਟ ਕਰਨ ਦੇ ਲਈ, ਪਛਾਣਨ ਦੇ ਲਈ ਗੁਰੂ ਵੱਲੋਂ ਦਿੱਤੀ ਹੋਈ ਵਿਵੇਕ ਬੁੱਧ ਜਿਹੜੀ ਵਰਤੀ ਹੈ, ਕਿਉਂਕਿ ਹੰਸ ਦੇ ਅੰਦਰ ਇਦਾਂ ਦੀ ਬਿਰਤੀ ਹੈ, ਉਹ ਆਪਣੀ ਚੁੰਝ ਜਿਹੜੀ ਹੈ ਦੁੱਧ ਦੇ ਵਿੱਚ ਮਾਰੇ ਤੇ ਪਾਣੀ ਵੱਖਰਾ ਕਰ ਦੇਵੇਗਾ ਤੇ ਦੁੱਧ ਵੱਖਰਾ ਹੋ ਜਾਵੇਗਾ, ਇੰਨੀ ਉਹਦੀ ਚੁੰਝ ਦੇ ਵਿੱਚ ਖਟਾਸ ਆ। ਸਿੱਖ ਨੂੰ ਜਿਹੜਾ ਏ ਇਦਾਂ ਦੀ ਬਿਰਤੀ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਤੈਨੂੰ ਗੁਰੂ ਦੀ ਪਛਾਣ ਹੋਣੀ ਚਾਹੀਦੀ ਹੈ, ਤੈਨੂੰ ਗੁਰੂ ਦੀ ਸੇਵਾ ਦੀ ਪਛਾਣ ਹੋਣੀ ਚਾਹੀਦੀ ਹੈ, ਤੈਨੂੰ ਬਾਣੀ ਦੀਆਂ ਪੰਕਤੀਆਂ ਦੀ ਪਛਾਣ ਹੋਣੀ ਚਾਹੀਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਏ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਤੱਕਿਆ ਕੀ ਹੈ, ਬੜੇ ਲੋਕ ਜਿਹੜੇ ਨੇ ਗੁਰੂ ਬਣ ਕੇ ਬੈਠੇ ਨੇ।